ਵਾਹ ਓ ਕਿਸਮਤੇ, ਸਾਰੀ ਉਮਰ ਹੀ ਗਰੀਬੀ 'ਚ ਲੰਘ ਗਈ ਆ। ਓ ਰੱਬਾ, ਬੌੜ ਹਾਂ ਕਿਤੇ, ਕਿਤੇ ਅਸੀਂ ਵੀ ਮਰਨ ਤੋਂ ਪਹਿਲਾਂ ਪਹਿਲਾਂ ਆਖੀਏ ਵੀ ਚੱਲ ਅਸੀਂ ਵੀ ਕਿਤੇ ਚੰਗੇ ਦਿਨ ਕੱਟ ਕੇ ਆਏ ਆਂ। ਹੈਂ? ਪਤਾ ਨਹੀਂ ਤੂੰ ਕਿੱਥੇ ਭੁੱਲ ਗਿਆ। ਉਹ ਸਾਰੀ ਪੀੜ੍ਹੀ ਮੇਰੀ ਵੀ ਲੰਘ ਗਈ, ਅੱਗੋਂ ਮੇਰਾ ਮੁੰਡਾ ਵੀ ਗਰੀਬੀ 'ਚ, ਅੱਗੋਂ ਮੇਰੇ ਪੋਤੇ ਤੇ ਵੀ ਗਰੀਬੀ ਆਉਣੀ ਆ। ਹੈਂ? ਜੇ ਮੁੰਡੇ ਦੇ ਹੱਥ ਕੁਛ ਨਾ ਆਇਆ ਤੇ ਉਹਦੇ ਮੁੰਡੇ ਨੇ ਵਿਚਾਰੇ ਨੇ ਤੰਗ ਹੀ ਰਹਿਣਾ। ਕਰ ਹਾਂ ਕਿਤੇ ਕਿਰਪਾ ਸਾਡੇ ਤੇ ਵੀ।
ਹਾਏ ਹਾਏ, ਖੰਘੀ ਕਿਉਂ ਜਾਣ ਡਏ ਜੇ?
ਖੰਘ ਹਟਦੀ ਨਹੀਂ ਗੀ।
ਤੇ ਤੁਸੀਂ ਦਵਾਈ ਲੈ ਆਉਣੀ ਸੀ।
ਉਹ ਮੈਂ ਨਾ ਵੀ ਉਹ ਵਿਚਾਰੇ ਨੇ ਕਿੱਥੋਂ ਪੈਸੇ ਲਿਆਉਣੇ ਆ ਫੇਰ।
ਹਾਂ।
ਡਾਕਟਰ ਵੀ ਪੈਸੇ ਬੜੇ ਲੈ ਲੈਂਦੇ ਆ ਦਵਾਈ ਲੈਣ ਜਾਈਏ ਤੇ।
ਉਹ ਤੇ ਮੈਨੂੰ ਵੀ ਪਤਾ ਵਾ।
ਪਿੰਦਰ ਦੇ ਮੂੰਹ ਵੱਲ ਵੇਹਨਾ ਤੇ ਇੰਨਾ ਕੁ ਮੂੰਹ ਹੋਇਆ, ਕਿੱਥੋਂ ਲਿਆਊਗਾ ਪੈਸੇ? ਕੋਈ ਗੱਲ ਨਹੀਂ। ਆਇਆ ਕਿ ਨਹੀਂ ਮੁੰਡਾ ਅਜੇ?
ਨਹੀਂ, ਮੁੰਡਾ ਤੇ ਨਹੀਂ ਹਜੇ ਸਗੋਂ ਆਇਆ, ਉਡੀਕਣ ਡਈ ਆ। ਮੈਂ ਆਖਦੀ ਆ ਕਿਤੇ ਇਹ ਨਾ ਹੋਵੇ ਵੱਡਾ ਰੂਪ ਨਿਕਲ ਆਵੇ। ਵੇਖਾਂ। ਪਾਣੀ ਲਿਆਵਾਂ? ਪਾਣੀ ਲਿਆਵਾਂ?
ਜਾ ਘੁੱਟ ਕੁ ਲੈ ਆ। ਕੀ ਕਵਾਂ ਉਹਨੂੰ ਵਿਚਾਰੇ ਨੂੰ ਹੁਣ, ਪੈਸੇ ਕਿੱਥੋਂ ਲਿਆਊਗਾ? ਜੇ ਮੈਂ ਉਹਨੂੰ ਦੱਸਾਂਗਾ ਤਾਂ ਉਹ ਵੀ ਦੁਖੀ ਹੋਊਗਾ।
ਆਹ ਲਓ ਪਾਣੀ।
ਹਾਏ। ਉਹਨੂੰ ਨਾ ਦੱਸੀਂ, ਉਹਨੇ ਫੇਰ ਫਿਕਰ ਕਰਨਾ ਵਾ।
ਜਾਈਦਾ ਤਾਂ ਲੰਮੇ ਪੈ ਜਾਓ ਘੜੀ ਕੁ।
ਪੈ ਜਾਣਾ ਮੈਂ, ਕੋਈ ਨਹੀਂ। ਹਾਏ, ਖੰਘ ਖੰਘ ਕੇ ਮੇਰਾ ਢਿੱਡ ਵੀ ਦੁਖਣ ਡਿਆ ਪਿਆ ਹੁਣ ਤੇ।
ਕੀ ਕਰੀਏ, ਪਤਾ ਨਹੀਂ ਕੀ ਕਿਹੜੇ ਭਲਿਆਂ ਸਮਿਆਂ ਦੇ ਕਿਤੇ ਕੋਈ ਪਾਪ ਕੀਤੇ ਜਿਹੜੇ ਅੱਗੇ ਆ ਗਏ ਨੇ, ਇੰਨੀ ਗਰੀਬੀ ਨਾਲ ਘੁਲਣ ਡਏ ਆ।
ਕੋਈ ਗੱਲ ਨਹੀਂ, ਰੱਬ ਨੂੰ ਯਾਦ ਕਰਿਆ ਕਰ।
ਬਥੇਰਾ ਰੱਬ ਨੂੰ ਵੀ ਯਾਦ ਕਰੀ, ਰੱਬ ਵੀ ਕਿਤੇ ਦੂਰ ਬੈਠਾ ਜਾ ਕੇ।
ਵੇਖਣ ਹੀ ਡਿਆ ਉੱਤੇ ਉਹ ਸਾਡੇ, ਕੋਈ ਗੱਲ ਨਹੀਂ, ਆਪੇ ਕਰੂਗਾ ਸਾਰਾ ਕੁਝ। ਸਬਰ ਰੱਖ ਚੰਗਾ।
ਕਿੰਨਾ ਚਿਰ ਸਬਰ ਵੀ ਰੱਖਾਂ? ਹੁਣ ਜਦੋਂ ਮੈਂ ਤੁਹਾਡੇ ਵੱਲ ਵੇਹਨੀ ਆ ਨਾ, ਫੇਰ ਮੇਰੇ ਕੋਲ ਝੱਲਿਆ ਵੀ ਨਹੀਂ ਜਾਂਦਾ ਇੰਨਾ।
ਹਾਏ, ਚੱਲ ਕੋਈ ਗੱਲ ਨਹੀਂ, ਐਵੇਂ ਨਾ ਫਿਕਰ ਕਰ, ਜੋ ਹੋਣਾ ਹੋ ਹੀ ਜਾਣਾ।
ਚੰਗਾ ਫਿਰ।
ਨਵ।
ਹਾਂਜੀ ਮੰਮੀ।
ਪਤਾ ਕੀ ਕਰਨ ਲੱਗੀ ਆ?
ਕਰਨਾ ਮੰਮੀ ਕੀ ਹੈ?
ਹਾਂ।
ਕੁਛ ਵੀ ਨਹੀਂ ਆ, ਡੱਬੇ ਡੁੱਬੇ ਜਿਹੇ ਨਹੀਂ ਹਾਂ ਸੈੱਟ ਕਰਨਾ, ਬੜਾ ਖਲਾਰਾ ਜਿਹਾ ਪਿਆ ਸੀ।
ਤੇ ਤੂੰ ਸਬਜ਼ੀ ਦਾ ਵੇਖ ਲੈਣਾ ਸੀ, ਮੁੰਡੇ ਨੇ ਥੱਕੇ ਹਫਤੇ ਨੇ ਆਉਣਾ ਵਾ।
ਸਬਜ਼ੀ ਮੰਮੀ ਮੈਂ ਕੀ ਬਣਾਵਾਂ, ਕੋਈ ਪਿਆਜ਼ ਹੀ ਨਹੀਂ ਹੈਗਾ।
ਕੋਈ ਵੇਖ ਲੈਣਾ ਸੀ ਕਿਤੇ, ਇੱਕ ਅੱਧਾ ਹੀ ਹੋਇਆ, ਥੋੜਾ ਪਾ ਕੇ ਬਣਾ ਲਈ ਮਾਸਾ।
ਮੰਮੀ ਹੈ ਹੀ ਨਹੀਂ ਆ ਕੋਈ ਤੇ ਬਣਾਵਾਂ ਕੀ?
ਹੈਂ? ਚੱਲ ਮੈਂ ਏਦਾਂ ਕਰਨੀ ਆ, ਮੈਂ ਗੁਆਂਢੀਆਂ ਦੇ ਘਰ ਜਾਂਦੀ, ਲਾਲੇ ਦੀ ਮੰਮੀ ਵੱਲ, ਉਧਰੋਂ ਪੁੱਛ ਕੇ ਲਿਆਉਣੀ ਆ। ਜੇ ਦੇ ਦੇਗੀ ਨਾ ਤੇ ਟਾਈਮ ਨਾਲ ਤੂੰ ਸਬਜ਼ੀ ਬਣਾ ਲੈ, ਹੈਂ।
ਹਾਂਜੀ, ਕੋਈ ਨਹੀਂ, ਜਾਓ ਹਾਂ ਪੁੱਛ ਲਿਆਓ।
ਬਾਕੀ ਤੂੰ ਕਰ ਤਿਆਰੀ, ਹੈਂ।
ਕੋਈ ਨਹੀਂ, ਠੀਕ ਹੈ, ਮੈਂ ਚੀਰਦੀ ਸਬਜ਼ੀ।
ਆ ਗਈ ਮੈਂ ਹੁਣੇ।
ਲਿਆਓ ਮੰਮੀ, ਫੜਾਓ ਪਿਆਜ਼ ਮੈਨੂੰ।
ਪਿਆਜ਼ ਮੈਂ ਤੈਨੂੰ ਕੀ ਦੇਣੇ ਪੁੱਤ? ਅਗਲੀ ਦੇ ਘਰ ਜਦੋਂ ਮੈਂ ਜਾ ਕੇ ਮੰਗੇ ਤੇ 32 36 ਗੱਲਾਂ ਕੀਤੀਆਂ। ਮੈਂ ਆਖਿਆ ਨਾ ਕਰੇਗੀ। ਮੈਂ ਕਿਹਾ ਭੈਣੇ ਤੇਰੇ ਕੋਲ ਦੋ ਪਿਆਜ਼ ਹੀ ਮੰਗ ਲਏ, ਆਖਰ ਕਾਹਦੀ ਆ ਗਈ? ਆਂਦੀ ਤੁਹਾਡੀ ਤੇ ਰੋਜ਼ ਦੀ ਆਦਤ ਵਾ, ਮੂੰਹ ਚੁੱਕ ਕੇ ਨੂੰਹ ਸੱਸ ਆ ਜਾਂਦੀਆਂ ਨੇ। ਤੇ ਮੈਂ ਚੁੱਪ ਕਰਕੇ ਆ ਗਈ ਆ ਬੇਇੱਜ਼ਤੀ ਕਰਾ ਕੇ।
ਮੰਮੀ ਰੋਜ਼ ਅਸੀਂ ਕਿੱਥੇ ਜਾਂਦੇ ਆ, ਅੱਜ ਹੀ ਗਏ ਆ ਮੰਗਣ। ਨਾਲੇ ਕਿਹਦਾ ਦਿਲ ਕਰਦਾ ਮੰਗਣ ਨੂੰ? ਜੇ ਕਿਸੇ ਕੋਲੋਂ ਹੋਏ ਨਾ, ਕੋਈ ਨਹੀਂ ਕਿਸੇ ਦੇ ਗਾੜੀ ਹੱਥ ਅਡਾਉਂਦਾ, ਤੇ ਜਿਹਦੇ ਕੋਲ ਚਾਰ ਪੈਸੇ ਹੈਗੇ ਆ ਨਾ, ਉਹ ਤੇ ਕਿਸੇ ਨੂੰ ਕੁਝ ਸਮਝਦਾ ਹੀ ਨਹੀਂ ਆ।
ਮੈਂ ਤੇ ਤੈਨੂੰ ਦੱਸਾਂ, ਇੰਨਾ ਹੰਕਾਰ ਕਰਦੀ ਹੈ ਨਾ, ਕੋਈ ਚੀਜ਼ ਲੈਣ ਚੱਲ ਜਾਵਾਂ ਨਾ ਤੇ ਅੱਗੋਂ ਵੇਖ ਕੇ ਪਹਿਲਾਂ ਦਰਵਾਜ਼ਾ ਬੰਦ ਕਰ ਲੈਂਦੀ ਆ ਵੀ ਇਹ ਕੋਈ ਚੀਜ਼ ਹੀ ਮੰਗਣ ਆਈ ਹੋਣੀ ਆ। ਦੱਸ ਜੇ ਭਲਾ ਮੈਂ ਜਾਂਦੀ ਆ ਤੇ ਮੇਰਾ ਕਿਹੜਾ ਜੀਅ ਕਰਦਾ ਮੇਰੇ ਵੀ ਕੋਲ ਹੋਣ, ਮੈਂ ਵੀ ਆਪਣੇ ਘਰ ਸਾਰੇ ਕੰਮ ਕਰ ਲਾਂ। ਪਤਾ ਨਹੀਂ ਪਹਿਲਾਂ ਹੀ ਨਿਆਣਿਆਂ ਨੂੰ ਕਹਿ ਦਿੰਦੀ ਆ ਵੀ ਤੁਹਾਡੀ ਚਾਚੀ ਆਈ ਆ, ਇਹਨੇ ਕੋਈ ਚੀਜ਼ ਮੰਗਣੀ ਜੇ, ਤੇ ਨਿਆਣੇ ਉਸੇ ਵੇਲੇ ਬੂਹੇ ਬੰਦ ਕਰ ਲੈਂਦੇ ਨੇ।
ਚਲੋ ਮੰਮੀ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਵਾਹਿਗੁਰੂ ਤੇ ਵੇਂਹਦਾ ਵਾ ਨਾ, ਸਦਾ ਦਿਨ ਇੱਕੋ ਜਿਹੇ ਨਹੀਂ ਰਹਿਣੇ। ਕੋਈ ਨਹੀਂ, ਸਾਡੇ ਵੀ ਦਿਨ ਬਦਲਣਗੇ। ਤੇ ਅੱਜ ਆਪਾਂ ਕੋਈ ਗੱਲ ਨਹੀਂ ਅਚਾਰ ਨਾਲ ਖਾ ਲੈਂਦੇ ਹਾਂ, ਫਿਰ ਕੀ ਹੈ ਜੇ ਸਬਜ਼ੀ ਨਹੀਂ ਹੈਗੀ ਤੇ ਉਹ ਵੀ ਤੇ ਇੱਕ ਹਿਸਾਬ ਨਾਲ ਸਬਜ਼ੀ ਆ। ਤੇ ਕੋਈ ਨਹੀਂ, ਡੈਡੀ ਨੂੰ ਵੀ ਸਮਝਾ ਦਾਂਗੇ ਤੇ ਪਿੰਦਰ ਆਉਣਗੇ ਨਾ, ਉਹਨਾਂ ਨੂੰ ਵੀ ਕਹਿ ਦਾਂਗੇ, ਉਹਨਾਂ ਨੂੰ ਤਾਂ ਪਤਾ ਹੀ ਆ ਘਰ ਦੇ ਹਾਲਾਤਾਂ ਦਾ। ਨਾਲੇ ਮੰਮੀ ਇੱਕ ਗੱਲ ਦੀ ਮੈਨੂੰ ਹੋਰ ਬੜੀ ਟੈਨਸ਼ਨ ਹੋਣ ਦੀ, ਹਨੇਰਾ ਵੇਖੋ ਕਿੰਨਾ ਹੋ ਗਿਆ ਵਾ। ਅੱਗੇ ਤੇ ਇਸ ਵੇਲੇ ਤੱਕ ਪਿੰਦਰ ਆ ਜਾਂਦੇ ਨੇ ਤੇ ਅੱਜ ਹਾਲੇ ਤੱਕ ਆਏ ਹੀ ਨਹੀਂ ਆ।
ਤੇ ਤੂੰ ਪੁੱਤ ਫੋਨ ਲਾਉਣਾ ਸੀਗਾ।
ਫੋਨ ਮੰਮੀ ਮੈਂ ਕੀ ਲਾਵਾਂ, ਫੋਨ 'ਚ ਤੇ ਪੈਸੇ ਹੀ ਨਹੀਂ ਹੈਗੇ।
ਵੇਖ ਲਾ ਵੀ ਨਿਆਣਾ ਸ਼ਦਾਈਆ, ਤੂੰ ਹੀ ਲਾ ਦੇ ਇੱਥੋਂ ਵੀ ਮੈਂ ਹਨੇਰਾ ਹੋ ਗਿਆ ਆ ਜਾਵਾਂਗਾ।
ਉਹੋ ਹੀ ਵੀ ਜੇ ਕਿਤੇ ਨਾ ਕਿਤੇ ਬੰਦਾ ਫੋਨ ਕਰ ਦਿੰਦਾ ਵਾ ਕਿ ਮੈਂ ਲੇਟ ਹੋ ਗਿਆ ਜਾਂ ਮੈਨੂੰ ਕੋਈ ਕੰਮ ਪੈ ਗਿਆ ਵਾ।
ਕੁਛ ਨਹੀਂ ਹਾਲ, ਇਹ ਵੀ ਜ਼ਿਆਦਾ ਸੋਚਦਾ ਰਹਿੰਦਾ ਵਾ। ਤੇ ਵੇਖ ਲਾ ਇਹ ਕੰਮ ਵਾਲੇ ਨੂੰ ਕੋਈ ਫਿਕਰ ਨਹੀਂ ਗਾ। ਹੁਣ ਜਿੰਨਾ ਚਿਰ ਆਉਂਦਾ ਨਹੀਂ ਮੈਂ ਧਿਆਨ ਰੱਖਦੀ ਆ, ਹਨੇਰੇ ਤੱਕ ਰਾਹ ਵੇਂਹਦੀ ਰਹਿੰਦੀ ਆ। ਕੀ ਕਰਾਂ ਹੁਣ ਫਿਰ?
ਮੰਮੀ, ਰਾਹ ਵੇਖਿਆ ਕੀ ਹੋ ਜਾਊਗਾ, ਆਉਣਾ ਤਾਂ ਉਹਨਾਂ ਨੇ ਆਪਣੇ ਟਾਈਮ ਨਾਲ ਹੀ ਆ। ਮੈਂ ਤੇ ਤਾਂ ਕਹਿੰਦੀ ਹਾਂ ਜੇ ਕਿਸੇ ਦੇ ਫੋਨ ਤੋਂ ਫੋਨ ਕਰਕੇ ਪੁੱਛ ਕੇ ਵੇਖੋ ਹਾਂ।
ਲੈ ਅੱਗੇ ਗਈ ਹਾਂ ਤਾਂ ਅੱਗੇ ਗੱਲਾਂ ਸੁਣ ਕੇ ਆਈ, ਹੁਣ ਫੋਨ ਕਰਨ ਜਾਊਂਗੀ ਤਾਂ ਉਹਨੇ ਫੇਰ ਗੱਲਾਂ ਕਰਨੀਆਂ ਨੇ। ਮੈਂ ਨਹੀਂ ਹੁਣ ਜਾਣਾ ਹੈਗਾ, ਮੈਂ ਚੁੱਪ ਕਰਕੇ ਤੇ ਮੈਨੂੰ ਮੰਜੀ ਡਾਹ ਦੇ, ਮੈਂ ਵੇਂਹਦੀ ਰਹਿੰਦੀ ਆ ਰਾਹ, ਹੋਰ ਕੀ ਕਰਾਂ ਹੁਣ। ਜਾਂ ਆਪਣੇ ਪਿਓ ਨੂੰ ਰਜਾਈ ਦੇ ਆ, ਬੜਾ ਹੀ ਖੰਘਣ ਡਿਆ ਸੀ ਨਾਲੇ।
ਚਲੋ ਤੇ ਕੋਈ ਨਹੀਂ ਮੰਮੀ, ਦੇ ਦਿੰਦੀ, ਆ ਜਾਓ ਫਿਰ।
ਖਰੇ ਕਦੋਂ ਕਿ ਆਏਗਾ, ਉੱਤੋਂ ਕਿੰਨਾ ਹਨੇਰਾ ਹੁੰਦਾ ਜਾਣ ਡਿਆ ਵਾ। ਸ਼ਦਾਈਆ, ਤੂੰ ਕਿਸੇ ਦੇ ਫੋਨ ਤੋਂ ਫੋਨ ਹੀ ਕਰਦੇ, ਤੈਨੂੰ ਪਤਾ ਤਾਂ ਹੈਗਾ ਮੇਰੀ ਮਾਂ ਫਿਕਰ ਕਰਦੀ ਹੋਣੀ ਆ।
ਮੰਮੀ, ਤੁਸੀਂ ਇੱਥੇ ਬੈਠੇ ਹੋ ਬਾਹਰ ਠੰਡ 'ਚ?
ਪੁੱਤ, ਮੈਂ ਤਾਂ ਤੇਰੀ ਉਡੀਕ ਕਰਨੀ, ਮੇਰਾ ਜੀ ਕਰਦਾ ਸੀ ਅੰਦਰ ਜਾਣ ਨੂੰ। ਮੈਂ ਕਿਹਾ ਮੇਰਾ ਪੁੱਤ ਠੰਡ 'ਚ ਅਜੇ ਤੱਕ ਨਹੀਂ ਆਇਆ ਹੈਗਾ।
ਉਹ ਨਾ ਮੰਮੀ, ਕੰਮ ਥੋੜਾ ਜਿਹਾ ਵੱਧ ਸੀ, ਉਹਦੇ ਕਰਕੇ ਟਾਈਮ ਲੱਗ ਗਿਆ ਮੈਨੂੰ।
ਤੇ ਪੈਸਾ ਮਿਲਿਆ ਕੋਈ?
ਮੰਮੀ, ਜੇ ਮਿਲੇ ਹੁੰਦੇ ਤੁਹਾਨੂੰ ਫੜਾਉਂਦਾ ਨਾ।
ਵੇ ਤੇਰਾ ਪਿਓ ਗਿਆ ਸੀ ਪਾਣੀ ਲਾਉਣ ਤੇ ਠੰਡ 'ਚ ਜਦੋਂ ਗਿਆ ਤਾਂ ਠੰਡ ਜਿਹੀ ਹੋ ਗਈ ਆ ਤੇ ਖੰਘ ਖੰਘ ਕੇ ਖਾ ਪੀ ਚੱਲਿਆ। ਤੇ ਜੇ ਮੈਂ ਕਿਹਾ ਵੀ ਟੈਸਟ ਕਰਾ ਲਾ ਤੇ ਆਂਦਾ ਪੈਸੇ ਕੋਲ ਹੋਣ ਤੇ ਫੇਰ ਹੀ ਕਰਾਵਾਂ, ਦੱਸ ਕਿੱਥੋਂ ਕਰਵਾਵਾਂ ਮੈਂ? ਤੇ ਮੈਂ ਆਨੀ ਹਾਂ ਮੁੰਡਾ ਆਊਗਾ, ਕੋਈ ਪੈਸਾ ਲਿਆਊ ਤੇ ਚੱਲ ਇਹਨੂੰ ਸਵੇਰੇ ਲੈ ਕੇ ਜਾਈਂ, ਇੱਕ ਦਿਨ ਬੜੀ ਗੱਲ ਤੇ ਛੁੱਟੀ ਕਰ ਲਾ।
ਗੱਲ ਤੇ ਸਹੀ ਉਹਨਾਂ ਦੀ ਵੀ। ਕੋਈ ਨਹੀਂ, ਮੈਂ ਫੇਰ ਪੁੱਛਾਂਗਾ, ਉੱਦਾਂ ਮੈਂ ਮੰਗੀ ਤਾਂ ਸਹੀ ਸੀ। ਕੰਮ ਨੂੰ ਆਂਦੇ ਵੀ ਕਰੀ ਜਾਓ ਤੇ ਜੇ ਕਿਤੇ ਪੈਸਾ ਮੰਗ ਲਓ ਨਾ, ਅੱਗੋਂ ਘੂਰੀਆਂ ਵੱਟਦੇ ਨੇ।
ਅੱਛਾ, ਵੇਖ ਲਾ ਏਦਾਂ ਇਹਨਾਂ ਦੇ ਕੰਮ, ਆਪ ਹੀ ਸੋਚਣ ਵੀ ਆਂਦੇ ਸੀ 15 ਦਿਨੀ ਦੇ ਦਿਆ ਕਰਾਂਗੇ, ਚੱਲ ਹੁਣ ਤਾਂ ਦਿਨ ਵੀ ਉੱਤੇ ਜਾਣ ਡਏ ਨੇ।
ਆਹੋ, ਤੇ ਹੋਰ।
ਕੁਛ ਨੀ ਹਾਲ ਇਹਨਾਂ ਦਾ, ਕੋਈ ਨੀ ਮਾੜੇ ਦਾ ਸੋਚਦਾ।
ਰੋਟੀ ਰਾਟੀ ਖਾਧੀ ਕਿ ਨਹੀਂ ਨਾ?
ਰੋਟੀ ਕਿੱਥੇ ਅੱਜ, ਕੁਛ ਨਾ ਪੁੱਛ ਪੁੱਤ, ਅੱਜ ਤਾਂ ਉਹਨੇ ਵਿਚਾਰੀ ਆਂਦੀ ਹੈ ਨਹੀਂ ਸੀ ਸੌਦਾ। ਮੈਂ ਕਿਹਾ ਚਾਹ ਚਾਰ ਨਾਲ ਹੀ ਖਾ ਲਓ ਫਿਰ, ਹੁਣ ਕੀ ਕਰਨਾ ਵਾ।
ਅੱਛਾ, ਕੁਝ ਵੀ ਨਹੀਂ ਬਣਾਇਆ?
ਸਾਰਾ ਸੌਦਾ ਮੁੱਕਾ, ਮੈਂ ਤਾਂ ਦੱਸਦੀ ਨਹੀਂ ਸੀ ਤੈਨੂੰ। ਮੈਂ ਕਿਹਾ ਚੱਲ ਅੱਜ ਪੈਸੇ ਮਿਲ ਹੀ ਜਾਣੇ ਆ, ਮੈਨੂੰ ਕੀ ਪਤਾ ਸੀ ਵੀ ਅੱਜ ਫੇਰ ਨਹੀਂ ਮਿਲਣੇ।
3 start.
ਜੇ ਬਿਲਕੁਲ ਸੌਦਾ ਹੈ ਨਹੀਂ ਤੇ ਮੰਮੀ ਤੁਸੀਂ ਇੱਥੋਂ ਦੁਕਾਨ ਤੋਂ ਫੜ ਲਿਆਉਣਾ ਸੀ।
ਵੇ ਪੁੱਤ, ਦਿੰਦੇ ਨੇ ਅਗਲੇ, ਆਂਦੇ ਪਹਿਲਾਂ ਪਿਛਲੇ ਪੈਸੇ ਦੇ ਕੇ ਜਾਓ, ਇੰਨਾ ਹਦਾਰ ਨਹੀਂ ਕਰਨਾ, ਅਸੀਂ ਵੀ ਗਾਂਹ ਸੌਦਾ ਲਿਆਉਣਾ ਹੁੰਦਾ। ਅਗਲੀਆਂ ਗੱਲਾਂ ਕਰਦੀਆਂ ਨੇ।
ਕੋਈ ਸਮਝ ਨਹੀਂ ਲੱਗਦੀ ਕੀ ਕਰੀਏ।
ਪਿੰਦਰ, ਪਾਣੀ ਪੀਣਾ ਜੇ? ਪਾਣੀ ਲਿਆਵਾਂ ਤੁਹਾਡੇ ਵਾਸਤੇ?
ਪਾਣੀ ਚੱਲ ਲੈ ਆ ਘੁੱਟ ਕੁ।
ਗਰਮ ਕਰ ਲਿਆਉਂਦੀ ਫਿਰ ਮੈਂ, ਅੱਗ ਬਾਲਣੀ ਪੈਣੀ ਮੈਨੂੰ।
ਉਹ ਚੱਲ ਰਹਿਣ ਦੇ ਫਿਰ, ਕੋਈ ਗੱਲ ਨਹੀਂ, ਰੋਟੀ ਖਾਣੀ।
ਤੇ ਤੁਸੀਂ ਇੰਨੇ ਲੇਟ ਕਾਹਦੇ ਲਈ ਹੋ ਗਏ ਜੀ?
ਉਹ ਨਵਦੀਪ, ਅੱਗੇ ਮੰਮੀ ਵੀ ਉਹ ਪੁੱਛਣ ਡੇ, ਅੱਜ ਨਾ ਕੰਮ ਥੋੜਾ ਜਿਹਾ ਵੱਧ ਸੀ।
ਤੁਸੀਂ ਫੋਨ ਕਰਕੇ ਹੀ ਦੱਸ ਦਿੰਦੇ, ਤੁਹਾਨੂੰ ਪਤਾ ਤੇ ਹੈਗਾ ਸੀ ਵੀ ਘਰ ਜਿਹੜਾ ਫੋਨ 'ਚ ਪੈਸੇ ਨਹੀਂ ਹੈਗੇ, ਜਾਂ ਬੰਦਾ ਥੋੜੇ ਬਹੁਤੇ ਪਵਾ ਹੀ ਛੱਡਦਾ ਵਾ।
ਚੱਲ ਕੋਈ ਗੱਲ ਨਹੀਂ, ਪਵਾ ਕੇ ਦੇਣਾ। ਇਹ 'ਚ ਵੀ ਲਾਉਣਾ ਹੈ ਤੇ ਲੱਗਦਾ ਹੀ ਹੈ ਨਹੀਂ, ਉਹ ਲੰਘ ਗਏ ਇਹਦੇ ਉਹ ਜਿਹੜੇ ਹੈਗੇ ਆਉਣ ਵਾਲੀ ਵੀ ਤਰੀਕ।
ਅੱਛਾ।
ਹੂੰ।
ਅਸੀਂ ਸਗੋਂ ਕਦੋਂ ਦੇ ਤੁਹਾਨੂੰ ਉਡੀਕਣ ਦੇ ਹਾਂ, ਹਾਰ ਕੇ ਤੇ ਮੰਮੀ ਵਿਚਾਰੇ ਉਦੋਂ ਦੇ ਇੱਥੇ ਬੈਠੇ ਤੇ ਅੰਦਰ ਵੀ ਨਹੀਂ ਜਾਣਦੇ ਕਿ ਪਿੰਦਰ ਆਊਗਾ ਤੇ ਮੈਂ ਫੇਰ ਹੀ ਅੰਦਰ ਜਾਣਾ ਵਾ।
ਚੱਲ ਕੋਈ ਗੱਲ ਨਹੀਂ, ਵੱਧ ਘੱਟ ਟਾਈਮ ਹੋ ਹੀ ਜਾਂਦਾ ਤੇ ਐਵੇਂ ਇੰਨੀ ਫਿਕਰ ਨਾ ਕਰਿਆ ਕਰੋ।
ਫਿਕਰ ਤੇ ਤੁਹਾਨੂੰ ਹੁਣ ਪਤਾ ਹੁੰਦੀ ਆ ਫਿਰ, ਧੁੰਦਾਂ ਦੇ ਦਿਨ ਨੇ, ਕਿ ਝੱਟ ਹੀ ਤੇ ਹਨੇਰਾ ਹੋ ਜਾਂਦਾ ਵਾ। ਨਾਲੇ ਇਕੱਲਿਆਂ ਨੇ ਤੁਸੀਂ ਆਉਣਾ ਹੁੰਦਾ, ਉਹ ਵੀ ਸਾਈਕਲ ਤੇ।
ਆਹੋ।
ਕੋਈ ਚੀਜ਼ ਸੰਦ ਵਸਤ ਹੋਏ ਤੇ ਬੰਦਾ ਉੱਤੇ ਮਿੰਟੋ ਮਿੰਟ ਹੀ ਆ ਜਾਂਦਾ ਵਾ। ਇੱਥੇ ਤੇ ਫਿਰ ਹੌਲੀ ਹੌਲੀ ਆਉਣਾ ਹੁੰਦਾ ਹੈ।
ਕੰਮ ਵੇਖ ਲਾ, ਅੱਜ ਉੱਦਾਂ ਹੈ 5 ਵਜੇ ਤੱਕ ਦਾ ਸੀ ਤੇ ਕਿੰਨਾ ਲੇਟ ਛੱਡਿਆ, ਤੇ ਪੈਸਿਆਂ ਵਾਰੀ ਵੇਖ ਲਓ ਕਿੱਦਾਂ ਕਰਦੇ ਨੇ।
ਆਹੋ।
ਇੱਦਾਂ ਕਾਹਦੇ ਲਈ ਕਰਦੇ ਤੁਸੀਂ? ਗੱਲ ਕਰੋ ਉਹਨਾਂ ਦੇ ਨਾਲ ਵੀ ਪੈਸੇ ਤੇ ਤੁਸੀਂ ਟਾਈਮ ਨਾਲ ਦਿੰਦੇ ਨਹੀਂ ਹੋ ਤੇ ਸਾਡੇ ਤੋਂ ਓਵਰ ਟਾਈਮ ਲਵਾ ਲੈਂਦੇ ਹੋ।
ਉਹ ਗੱਲ ਵੀ ਕਰੀਏ, ਮੈਂ ਕਿਹਾ ਇਹ ਨਾ ਹੋਵੇ ਕਿਤੇ ਕੰਮ ਤੋਂ ਹੀ ਕੱਢ ਦੇਣ, ਅੱਗੇ ਤਾਂ ਮਸਾਂ ਕੰਮ ਮਿਲਿਆ ਏ।
ਕੱਢਦੇ ਤੇ ਨਹੀਂ ਆ ਪਿੰਦਰ, ਏਡੀ ਗੱਲ ਨਹੀਂ ਆ। ਉਹਨਾਂ ਨੂੰ ਵੀ ਤੁਹਾਡੀ ਲੋੜ ਆ ਤੇ ਤਾਂ ਹੀ ਤੇ ਤੁਹਾਨੂੰ ਵੱਧ ਵੱਧ ਟਾਈਮ ਲਵਾਉਂਦੇ ਨੇ ਕਿ ਜਿੰਨਾ ਕੰਮ ਹੋ ਜੇ ਨਾ, ਉਨਾ ਹੀ ਸਗੋਂ ਚੰਗਾ ਵਾ।
ਉਹ ਸਾਰੇ ਨਾ ਮਾੜੇ ਬੰਦੇ ਨੂੰ ਦੱਬਦੇ ਨੇ।
ਤੇ ਹੋਰ ਉਹਨਾਂ ਨੂੰ ਪਤਾ ਵਾ ਵੀ ਇਹਨੇ ਕੋਈ ਗੱਲ ਨਹੀਂ ਕਰਨੀ, ਚੁੱਪ ਕਰਕੇ ਕਰੀ ਜਾਣਾ ਵਾ।
ਚਲੋ ਕੋਈ ਗੱਲ ਨਹੀਂ, ਫਿਰ ਕੀ ਕਰਨਾ ਏ।
ਇਹੋ ਗੱਲੋਂ ਡਰਨਾ ਵਾ ਕਿ ਕਿਤੇ ਮੈਨੂੰ ਕੱਢ ਨਾ ਦੇਣ, ਕੱਢ ਨਾ ਦੇਣ। ਚਲ ਕੋਈ ਨਹੀਂ, ਹੁਣ ਤੁਸੀਂ ਇੰਨੀ ਫਿਕਰ ਨਾ ਕਰੋ। ਆ ਜਾਓ ਦੋਵੇਂ ਜਣੇ ਅੰਦਰ, ਠੰਡ ਬੜੀ ਆ ਤੇ ਮੈਂ ਤੁਹਾਡੇ ਵਾਸਤੇ ਰੋਟੀ ਲਿਆਉਂਦੀ ਆ।
ਚਲੋ।
ਯਾਰ, ਇੱਕ ਤੇ ਅਪਾਇੰਟਮੈਂਟ ਹੀ ਨਹੀਂ ਮਿਲਣ ਡਈ।
ਪਰਮ, ਹੁਣ ਤੁਸੀਂ ਫੋਨ ਤੇ ਲੱਗੇ ਆ, ਕਦੋਂ ਦੀ ਮੈਂ ਤੁਹਾਨੂੰ ਤਿਆਰ ਹੋ ਕੇ ਬਾਹਰ ਆਵਾਜ਼ਾਂ ਮਾਰਨ ਡਈ ਆਂ।
ਯਾਰ, ਫੋਨ ਤੇ ਕੰਮ ਹੀ ਕਰਦਾ ਕੋਈ ਮੈਂ।
ਤੇ ਕੋਈ ਨਹੀਂ, ਹੁਣ ਕੰਮ ਛੱਡੋ। ਤੇ ਉਦੋਂ ਤੁਸੀਂ ਮੈਨੂੰ ਕਹਿੰਦੇ ਕਿ ਤੂੰ ਜ਼ਿਆਦਾ ਟਾਈਮ ਲਾਉਣਾ ਵਾ, ਮੈਂ ਕਦੋਂ ਦੀ ਬਾਹਰ ਤਿਆਰ ਹੋ ਕੇ ਖੜੀ ਸੀਗੀ ਤੇ ਤੁਸੀਂ ਇੱਥੇ ਹੀ ਆਪਣਾ ਫੋਨ ਛੱਡਣ ਡੇ।
ਕੋਈ ਗੱਲ ਨਹੀਂ, ਚੱਲ ਜਾਂਦੇ ਆ, ਕਿਹੜੀ ਗੱਲ ਆ ਕੋਈ।
ਚਲੋ ਚੱਲੀਏ, ਜੇ ਜਾਣਾ ਤਾਂ ਦੱਸੋ ਤੇ ਨਹੀਂ ਤਾਂ ਫਿਰ ਮੈਂ ਮੰਮੀ ਨੂੰ ਕਵਾਂ ਅਸੀਂ ਜਾਈਏ।
ਲੈ ਦੱਸ, ਮੈਂ ਜਾਣਾ ਹੀ ਆ ਤੁਹਾਡੇ ਨਾਲ, ਤਾਈਓ ਤਿਆਰ ਹੋਇਆ ਵਾਂ।
ਚਲੋ ਫਿਰ ਚੱਲੀਏ। ਤੇ ਨਾਲੇ ਮੇਰੀ ਗੱਲ ਸੁਣੋ, ਉੱਥੇ ਜੇ ਟਾਈਮ ਲੱਗ ਗਿਆ ਨਾ ਤੇ ਬਹੁਤਾ ਨਾ ਕਿ ਉਹ ਵੀ ਇੰਨਾ ਟਾਈਮ ਲਾਤਾ ਵਾ। ਹੁਣ ਟਾਈਮ ਜੇ ਜਾਣਾ ਵਾ ਤਾਂ ਫਿਰ ਉੱਥੇ ਟਾਈਮ ਤਾਂ ਲੱਗਣਾ ਹੀ ਆ ਜੇ ਕੋਈ ਚੀਜ਼ ਲੈਣੀ ਆ ਤਾਂ।
ਇਹ ਨਾ ਨਾ ਹੋਏ ਕਿ ਤੁਸੀਂ ਸ਼ਾਪ 'ਚ ਜਾ ਕੇ ਬਹਿ ਹੀ ਜਾਓ, ਇਦਾਂ ਨਹੀਂ ਹੋਣਾ ਚਾਹੀਦਾ।
ਨਹੀਂ ਪੈਂਦੀ ਤਾਂ ਨਹੀਂ ਹੁਣ।
ਸ਼ਾਪਿੰਗ ਕੀਤੀ, ਚੁੱਪ ਕਰਕੇ ਆ ਜਾਓ ਘਰ ਨੂੰ ਬਸ।
ਹੁਣ ਕੋਈ ਚੀਜ਼ ਲੈਣੀ ਉਹ ਦੇਖ ਕੇ ਲੈਣੀ ਆ ਨਾ, ਇਦਾਂ ਥੋੜੀ ਲੈ ਆਉਣੀ ਜਿਹੜੀ ਮਰਜ਼ੀ ਚੁੱਕ ਕੇ।
ਚੱਲ ਕੋਈ ਗੱਲ ਨਹੀਂ, ਚੱਲ ਚੱਲਦੇ ਆ ਫਿਰ।
ਜੇ ਬਹੁਤੀ ਗੱਲ ਆ ਤਾਂ ਮੈਨੂੰ ਦੱਸ ਦਿਓ, ਮੈਂ ਮੰਮੀ ਦੇ ਨਾਲ ਚੱਲ ਜਾਂਦੀ ਆ। ਇਹ ਦੋਵੇਂ ਜਾਣੀਆਂ ਚੱਲ ਜਾ ਕੇ ਤੇ ਡੈਡੀ ਦੇ ਨਾਲ ਜਾ ਕੇ ਤੇ ਫਿਰ ਆ ਜਾਂਦੇ ਵਾਪਸ।
ਉਹ ਮੰਮੀ ਨੂੰ ਕਿਉਂ ਤੰਗ ਕਰਨਾ ਵਾ, ਮੈਂ ਚੱਲ ਜਾਣਾ ਵਾ ਨਾਲ।
ਚਲੋ ਫਿਰ ਚਲੋ ਚੱਲੀਏ।
ਚੱਲ ਠੀਕ ਆ।
ਕੀ ਗੱਲ ਹੋ ਗਈ ਆ?
ਮੰਮੀ ਵੇਖ ਲਓ, ਮੈਨੂੰ ਕਹਿਣ ਡੇ ਕਿ ਉੱਥੇ ਜ਼ਿਆਦਾ ਟਾਈਮ ਨਾ ਲਾਈ, ਤੇ ਹੁਣ ਟਾਈਮ ਤਾਂ ਲੱਗਣਾ ਹੀ ਆ।
ਲੈ ਦੱਸ, ਮੈਂ ਤਾਂ ਤੇਰੇ ਪਾਪਾ ਨੂੰ ਵੀ ਘਰੋਂ ਹੀ ਕਹਿ ਦਿੰਦੀ ਹੁੰਦੀ ਆ ਵੀ ਜੇ ਸੂਟ ਵੇਖਣੇ ਹੁੰਦੇ ਆ ਨਾ ਤੇ ਥੋੜਾ ਟਾਈਮ ਤੇ ਲੱਗਦਾ ਵਾ, ਇੰਨੀ ਛੇਤੀ ਥੋੜਾ ਸੂਟ ਲੈ ਜਾਂਦੇ ਆ।
ਹੂੰ। ਨਹੀਂ, ਮੈਂ ਇਹ ਕਹਿਣਾ ਵਾ ਕਿ ਉੱਥੇ ਇਹ ਨਾ ਨਾ ਹੋਵੇ ਕਿ ਤੁਸੀਂ ਬਹੁਤ ਜ਼ਿਆਦਾ ਹੀ ਟਾਈਮ ਲਾ ਦਿਓ, ਥੋੜਾ ਬਹੁਤਾ ਤਾਂ ਚਲੋ ਚੱਲਦਾ ਵਾ।
ਲੈ ਦੱਸ, ਤੂੰ ਤੇ ਘਰੇ ਉਹਦਾ ਮਨ ਖੱਟਾ ਕਰੀ ਜਾਣ ਡਿਆ ਕੁੜੀ ਦਾ ਹੈ। ਹੁਣ ਜਾਊਗੀ ਉੱਥੇ ਜਾ ਕੇ ਵੇਖੂਗੀ, ਜੇ ਕੋਈ ਪਸੰਦ ਆਊਗਾ ਤਾਂ ਲਊਗੀ, ਏਦਾਂ ਕਿੱਦਾਂ ਚੁੱਕ ਕੇ ਆ ਜਾਊਗੀ ਘਰ ਨੂੰ?
ਹੂੰ।
ਇਹ ਤਾਂ ਮੰਮੀ ਉੱਥੇ ਇਦਾਂ ਕਰਦੇ ਸ਼ਾਪ ਤੇ ਜਾ ਕੇ ਵੀ ਜਿਹੜਾ ਪਹਿਲਾ ਸੂਟ ਦੁਕਾਨਦਾਰ ਨੇ ਦਿਖਾਤਾ ਵਾ ਉਹੀ ਚੁੱਕ ਕੇ ਤੇ ਚਲੋ ਘਰ ਨੂੰ।
ਮੰਮਾ ਇਹ ਬਸ ਇਹੋ ਹੀ ਹੁੰਦਾ ਵਾ, ਮੈਂ ਤਾਂ ਇਦਾਂ ਹੀ ਕਰਦਾ।
ਇਦਾਂ ਥੋੜੀ ਕਰੀਦਾ ਵਾ।
ਤੂੰ ਏਦਾਂ ਹੀ ਕਰਨਾ ਵਾ, ਮੁੰਡਿਆਂ ਦੀ ਕਾਹਦੀ ਸ਼ਾਪਿੰਗ ਹੁੰਦੀ ਆ? ਬਸ ਵੇਖ ਲੋ, ਪੈਂਟਾਂ ਵੇਖ ਲਈਆਂ, ਸਿਰਫ ਇੱਕ ਦੋ ਕਲਰ ਹੈਗੇ ਆ, ਠੀਕ ਆ, ਲੱਲੇ ਆ, ਬਸ ਠੀਕ ਆ। ਤੇ ਜੇ ਕੁੜੀਆਂ ਨੇ ਸਭ ਕੁਝ ਪਸੰਦ ਕਰਨਾ ਹੁੰਦਾ ਵਾ, ਕਲਰ ਵੇਖਣਾ ਹੁੰਦਾ ਵਾ, ਕੱਪੜਾ ਵੇਖਣਾ ਹੁੰਦਾ, ਸਾਰਾ ਕੁਝ ਯੂਜ਼ ਕਰਨਾ ਤੇ ਫਿਰ ਹੀ ਲੈਣੀ।
ਤੇ ਇੱਕ ਦੋ ਹੀ
ਵੇਖ ਪਰਖ ਕੇ ਲੈਣਾ ਸਾਰਾ ਕੁਝ ਉਹਨੇ, ਹੁਣ ਏਦਾਂ ਕਿੱਦਾਂ ਲੱਲੂਗੀ?
ਲੈ, ਤੁਹਾਡੀ ਬੀਬੀ ਨਵਾਂ ਚੜਾ ਦਿਓ, ਕੋਈ ਗੱਲ ਨਹੀਂ, ਭੂਏ ਨੂੰ ਹੋਰ ਚੜਾ ਦਿਓ।
ਲੈ ਕਾਹਦਾ ਭੂਏ ਚੜਾਤਾ ਮੈਂ? ਐਵੇਂ ਨਾ ਤੰਨੇ ਗੱਲਾਂ ਕਰਿਆ ਕਰ। ਕੋਈ ਨਹੀਂ ਪੁੱਤ, ਤੂੰ ਆਰਾਮ ਨਾਲ ਸ਼ਾਪਿੰਗ ਕਰੀ, ਠੀਕ ਆ ਨਾ? ਜੇ ਕੁਝ ਕਹੂਗਾ ਤੈਨੂੰ ਤੇ ਮੈਨੂੰ ਫੋਨ ਕਰੀ, ਫੇਰ ਮੈਂ ਖਿੱਚੂ ਕੰਨ ਇਹਦੇ।
ਕੋਈ ਨਹੀਂ, ਜੇ ਕਹਿਣਗੇ ਤਾਂ ਫਿਰ ਮੈਂ ਤੁਹਾਨੂੰ ਦੱਸ ਦੂੰਗੀ।
ਆ ਜਾ ਜਾ ਲੈ ਕੇ ਜਾ ਹੁਣ।
ਨਾਲੇ ਮੈਂ ਆਪਣੀ ਦੇਖ ਕੇ ਹੀ ਲੈ ਕੇ ਆਉਣੀ ਚੀਜ਼।
ਹਾਂ
ਚਲੋ ਠੀਕ ਆ ਫਿਰ।
ਚਲੋ ਆ ਜਾਓ ਫਿਰ।
ਚੰਗਾ ਮੰਮਾ ਫਿਰ।
ਪੈਸੇ ਤੇ ਹੈ ਨਾ ਕੋਲ ਸਾਰੇ?
ਆਹ ਹੈਗੇ ਮੇਰੇ ਕਾਰਡ।
ਚੱਲ ਠੀਕ ਆ, ਕੋਈ ਨੀ।
ਆਹ ਓਕੇ।
ਚੰਗੀ ਤਰ੍ਹਾਂ ਸ਼ਾਪਿੰਗ ਕਰਕੇ ਆਇਓ, ਕਾਹਲੀ ਨਾ ਕਰਿਓ ਬਹੁਤੀ।
ਹਾਂਜੀ ਹਾਂਜੀ।
ਚੱਲ ਮੈਂ ਵੀ ਘਰ ਦਾ ਕੁਛ ਵੇਖ ਲਾਂ, ਇਹਨਾਂ ਨੂੰ ਤਾਂ ਸ਼ਾਮਾਂ ਪੈ ਗਈਆਂ ਹੁਣ। ਲੈ ਜੱਸ ਵੀ ਨਾ ਸ਼ਦੈਣ ਹੀ ਆ, ਆਪਣਾ ਫੋਨ ਵੀ ਘਰੇ ਭੁੱਲ ਗਈ ਆ। ਦੱਸ, ਕਿਸੇ ਦਾ ਫੋਨ ਹੀ ਆ ਜਾਂਦਾ ਵਾ। ਆ ਹੁਣ ਇਹਦੀ ਭੈਣ ਡਈ ਆ ਫੋਨ ਕਰਨ, ਹੁਣ ਚੁੱਕਾਂ ਕਿ ਨਾ ਚੁੱਕਾਂ? ਚੱਲ ਚੁੱਕ ਲੈਨੀ, ਕੋਈ ਜ਼ਰੂਰੀ ਕੰਮ ਹੀ ਹੋ ਸਕਦਾ ਵਾ। ਹੈਲੋ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਬੇਟਾ, ਠੀਕ ਹੋ? ਹਾਂ ਹਾਂ, ਉਹ ਪਤਾ ਕੀ ਗੱਲ ਆ, ਉਹ ਚਲ ਗਈ ਆ ਸ਼ਹਿਰ, ਸ਼ਾਪਿੰਗ ਕਰਨ ਗਈ ਆ ਪਰਮ ਦੇ ਨਾਲ, ਤੇ ਉਹਦਾ ਫੋਨ ਬੇਟਾ ਘਰੇ ਰਹਿ ਗਿਆ। ਹਾਂਜੀ ਹਾਂ, ਜੇ ਕੋਈ ਜ਼ਰੂਰੀ ਗੱਲ ਹੈਗੀ ਆ ਤਾਂ ਤੁਸੀਂ ਮੈਨੂੰ ਦੱਸ ਦਿਓ। ਚਲੋ ਕੋਈ ਨਹੀਂ, ਪਰਮ ਕੋਲ ਫੋਨ ਹੈਗਾ, ਪਰਮ ਦੇ ਫੋਨ ਤੇ ਕਰ ਲੈਣਾ ਸੀ। ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ। ਹਾਂ, ਸ਼ਾਮ ਪੈ ਹੀ ਜਾਣੀ ਉਹਨੂੰ। ਅੱਛਾ, ਕੋਈ ਗੱਲ ਨਹੀਂ, ਜਦੋਂ ਆਉਂਦੀ ਆ ਨਾ ਤੇ ਮੈਂ ਤੁਹਾਨੂੰ ਫੋਨ ਕਰਾ ਦੂੰਗੀ, ਠੀਕ ਆ? ਹੋਰ ਪਰਿਵਾਰ ਸਭ ਠੀਕ ਠਾਕ ਆ ਨਾ? ਅੱਛਾ ਅੱਛਾ, ਚੱਲ ਨਾ ਬੇਟਾ, ਆਈਂ ਕਿਸੇ ਦਿਨ ਸਾਡੇ ਕੋਲ ਵੀ। ਹਾਂ ਹਾਂ, ਚਲੋ ਠੀਕ ਆ, ਓਕੇ ਬੇਟਾ, ਓਕੇ। ਕਿੰਨੀ ਮਿੱਠੀ ਆਵਾਜ਼ ਹੈ ਇਹਦੀ, ਪੂਰੀ ਸਾਡੀ ਜੱਸ ਵਰਗੀ ਆ, ਦੋਵੇਂ ਭੈਣਾਂ ਸੇਮ ਹੀ ਆ। ਉਹ ਵੀ ਤੇ ਇੰਨੀ ਚੰਗੀ ਆ ਨਾ, ਕਿਤੇ ਗੱਲ ਨਹੀਂ ਕਰਨ ਵਾਲੀ। ਚਲੋ ਵਧੀਆ ਹੀ ਆ, ਉਹ ਵੀ ਜਿਹੜੇ ਘਰ 'ਚ ਗਈ ਹੋਊਗੀ, ਉਹ ਵੀ ਘਰ ਸਵਰਗੀ ਹੋਣਾ ਵਾ। ਜੱਸ ਬੇਟਾ, ਆ ਵੀ ਗਏ?
ਹਾਂਜੀ ਮੰਮੀ, ਆ ਗਏ ਸੀਗੇ।
ਬੜੀ ਛੇਤੀ ਆਏ ਤੁਸੀਂ।
ਬਸ ਥੋੜਾ ਬਹੁਤਾ ਸਮਾਨ ਲੈਣਾ ਹੀ ਲੈ ਲਿਆ, ਬਾਕੀ ਮੈਂ ਕਿਹਾ ਮੈਂ ਤੁਹਾਡੇ ਨਾਲ ਜਾ ਕੇ ਲਊਂਗੀ।
ਅੱਛਾ ਅੱਛਾ, ਤੇ ਸੂਟ ਪਸੰਦ ਆਇਆ ਕੋਈ?
ਹਾਂਜੀ। ਆਏ ਆ, ਲੈ ਕੇ ਆਂਦੇ ਆ। ਉਹ ਮੈਂ ਪਰਮ ਨੂੰ ਕਿਹਾ ਗੱਡੀ ਦੇ ਵਿੱਚ ਪਏ ਆ, ਮੈਂ ਕਿਹਾ ਕੱਢ ਲਿਓ ਬਾਹਰ, ਉਹ ਕਹਿੰਦੇ ਕੋਈ ਨਹੀਂ, ਮੈਂ ਕੱਢ ਲੈਂਦਾ।
ਅੱਛਾ ਅੱਛਾ ਅੱਛਾ, ਚੱਲ ਕੋਈ ਨਹੀਂ, ਲੈ ਆਉਂਦਾ ਆਪੇ ਬਾਅਦ ਵਿੱਚ। ਪਾਣੀ ਪੀਣਾ?
ਨਹੀਂ ਨਹੀਂ, ਪਾਣੀ ਨਹੀਂ ਪੀਣਾ।
ਅੱਛਾ, ਚਲ ਆ ਜਾ, ਆ ਜਾ ਪੁੱਤ, ਫਿਰ ਠਹਿਰ ਕੇ 10 ਮਿੰਟ ਚਾਹ ਬਣਾਉਂਦੀ ਆ।
ਹਾਂਜੀ।
ਹੈਂ?
ਹਾਂਜੀ, ਕੋਈ ਨਹੀਂ।
ਹਾਂ, ਤੇ ਉਹਦਾ ਪਸੰਦ ਆ ਗਿਆ ਸੂਟ?
ਹਾਂਜੀ, ਸੂਟ ਤਾਂ ਬੜੇ ਸੋਹਣੇ ਲੈ ਕੇ ਆਂਦੇ ਆ।
ਅੱਛਾ, ਲੈ ਦੱਸ, ਤੂੰ ਆਪਣੇ ਲਿਆਉਣੇ ਸੀ, ਮੇਰੀ ਕਿਹੜੀ ਗੱਲ ਵਾ, ਮੇਰੇ ਕੋਲ ਬਥੇਰੇ ਸੂਟ ਆ।
ਦੋ ਤਿੰਨ ਤੁਹਾਡੇ ਲਈ ਲੈ ਆਂਦੇ ਆ ਤੇ ਬਾਕੀ ਆਪਣੇ ਲਈ। ਕੋਈ ਨਹੀਂ, ਹੈਗੇ ਤਾਂ ਮੇਰੇ ਤੋਂ ਵੀ ਬਹੁਤ ਸੀਗੇ, ਪਰ ਤੁਸੀਂ ਮੈਨੂੰ ਹੁਣ ਭੇਜਿਆ ਸੀ ਤਾਂ ਹੁਣ ਲੈ ਕੇ ਤਾਂ ਆਉਣੇ ਸੀਗੇ।
ਚੱਲ ਕੋਈ ਨਹੀਂ ਪੁੱਤ, ਮੈਂ ਵੀ ਕਿਸੇ ਦਿਨ ਤੇਰੇ ਨਾਲ ਜਾਊਂਗੀ, ਫਿਰ ਦੋਵੇਂ ਜਣੀਆਂ ਰਲ ਕੇ ਸ਼ਾਪਿੰਗ ਕਰਾਂਗੇ।
ਹਾਂਜੀ।
ਹੈਂ?
ਹਾਂਜੀ, ਤਾਂ ਹੀ ਮੈਂ ਥੋੜੇ ਲੈ ਕੇ ਆਈ, ਮੈਂ ਕਿਹਾ ਚਲੋ ਆਪਾਂ ਇਕੱਠੇ ਜਾਵਾਂਗੇ ਨਾ ਤੇ ਫਿਰ ਲੈ ਕੇ ਆਵਾਂਗੇ ਵਧੀਆ ਵਧੀਆ।
ਆਹੋ ਹਾਂ, ਤੇ ਮੇਰੀ ਗੱਲ ਸੁਣ, ਆਪਣਾ ਫੋਨ ਘਰੇ ਭੁੱਲ ਗਈ ਅੱਜ?
ਹਾਂਜੀ। ਘਰੇ ਮੈਂ ਆਪ ਹੀ ਛੱਡ ਕੇ ਗਈ, ਮੈਂ ਕਿਹਾ ਪਰਮ ਨਾਲ ਹੀ ਆ, ਉਹਨਾਂ ਦਾ ਫੋਨ ਹੈਗਾ ਹੀ ਆ, ਫਿਰ ਜੇ ਲੋੜ ਹੋਈ ਉਹਨਾਂ ਤੋਂ ਕਰ ਲਾਂਗੇ।
ਪੁੱਤ, ਕੋਈ ਜ਼ਰੂਰੀ ਫੋਨ ਹੀ ਆ ਜਾਂਦਾ ਵਾ।
ਜ਼ਰੂਰੀ ਮੰਮੀ, ਉੱਥੇ ਐਵੇਂ ਦੁਕਾਨ ਦੇ ਵਿੱਚ ਜਾਣਾ ਹੁੰਦਾ ਵਾ, ਫੋਨ ਤੇ ਫੋਨ ਆਉਂਦਾ ਰਹਿੰਦਾ ਫਿਰ।
ਲੈ, ਤੇਰੀ ਭੈਣ ਦਾ ਫੋਨ ਆਇਆ ਸੀਗਾ।
ਅੱਛਾ, ਨਵ ਦਾ ਆਇਆ ਸੀ?
ਆਹੋ।
ਕੀ ਕਹਿੰਦੀ, ਚੱਕਿਆ ਤਾਂ ਨਹੀਂ ਤੁਸੀਂ?
ਨਹੀਂ, ਮੈਂ ਚੁੱਕ ਲਿਆ ਫਿਰ, ਮੈਂ ਕਿਹਾ ਹੋ ਸਕਦਾ ਕੋਈ ਜ਼ਰੂਰੀ ਕੰਮ ਨਾ ਹੋਵੇ, ਤੇ ਫਿਰ ਮੈਂ ਚੁੱਕ ਲਿਆ ਸੀ ਤੇ ਮੈਂ ਤਾਂ ਉਹਨੂੰ ਕਿਹਾ ਸੀ ਵੀ ਪਰਮ ਦੇ ਫੋਨ ਤੇ ਲਾ ਲਾ, ਤੇ ਕਹਿੰਦੀ ਸੀ ਨਹੀਂ ਮਾਸੀ ਜੀ ਕੋਈ ਗੱਲ ਨਹੀਂ, ਹੁਣ ਸ਼ਾਮ ਨੂੰ ਜਦੋਂ ਆਊਗੀ ਜੱਸ ਮੇਰੀ ਗੱਲ ਕਰਵਾ ਦਿਓ।
ਹਾਂਜੀ। ਅੱਛਾ। ਅੱਛਾ।
ਤੇ ਕੋਈ ਜ਼ਰੂਰੀ ਕੰਮ ਨਾ ਹੋਵੇ ਤੇ ਕਰ ਲਾ ਗੱਲ ਮੇਰੀ ਧੀ ਉਹਦੇ ਨਾਲ।
ਕੋਈ ਨਹੀਂ ਮੰਮੀ, ਕਰ ਲੂੰਗੀ ਬਾਅਦ ਚ।
ਉਹ ਇੱਦਾਂ ਹੀ ਫੋਨ ਕਰਦੀ ਰਹਿੰਦੀ ਆ, ਰਹਿਣ ਦੋ, ਕੋਈ ਨਹੀਂ, ਮੈਂ ਕਰ ਲੂੰਗੀ ਬਾਅਦ ਚ।
ਨਹੀਂ ਨਹੀਂ, ਇੰਨੀ ਚੰਗੀ ਆ ਤੇਰੀ ਭੈਣ, ਹੋ ਸਕਦਾ ਕੋਈ ਕੰਮ ਹੀ ਹੋਵੇ ਜ਼ਰੂਰੀ, ਤੇ ਇੱਕ ਵਾਰੀ ਗੱਲ ਕਰਕੇ ਪੁੱਛ ਲਾ, ਫਿਰ ਕੀ ਆ।
ਚੰਗੀ ਤਾਂ ਹੈਗੀ ਆ, ਪਰ ਕੋਈ ਗੱਲ ਨਹੀਂ, ਮੈਂ ਕਰ ਲੂੰਗੀ ਬਾਅਦ ਚੋਂ। ਹਾਲੇ ਮੇਰਾ ਦਿਲ ਨਹੀਂ ਕਰਨ ਦਿਆ, ਹੁਣੇ ਆਏ ਆ ਜੇ ਬਾਹਰੋਂ, ਕੋਈ ਨਹੀਂ, ਕਰ ਲੂੰਗੀ।
ਪਰਮ ਕਿੱਥੇ ਆ?
ਪਰਮ ਉਹ ਬਾਹਰ ਡੈਡ ਦੇ ਕੋਲ ਬੈਠੇ ਆ।
ਅੱਛਾ ਅੱਛਾ, ਠੀਕ ਆ।
ਹਾਂਜੀ, ਲੈ ਕੇ ਆਵਾਂ ਬੁਲਾ ਕੇ ਫਿਰ?
ਨਹੀਂ ਨਹੀਂ, ਕੋਈ ਨਹੀਂ, ਮੈਂ ਚਾਹ ਬਣਾ ਲਾਂ, ਫਿਰ ਬਾਹਰ ਜਾ ਕੇ ਪੀ ਲੈਂਦੇ ਸਾਰੇ ਇਕੱਠੇ ਹੈ।
ਹਾਂਜੀ, ਬਣਾ ਲਓ ਫਿਰ।
ਹਾਂ ਚੱਲ ਮੈਂ ਬਣਾ ਹੀ ਲੈਂਦੀ, ਤੂੰ ਕਰ ਲੈ ਰੈਸਟ।
ਹਾਂਜੀ, ਠੀਕ। ਹੁਣ ਇਹਦਾ ਨਹੀਂ ਨਵ ਦਾ ਕਿਹੜੀ ਗੱਲੋਂ ਫੋਨ ਆਉਣ ਡਿਆ, ਪਤਾ ਨਹੀਂ ਕਾਹਤੋਂ ਫੋਨ ਕਰਦੀ ਰਹਿੰਦੀ ਹੈ। ਮੈਨੂੰ ਤਾਂ ਲੱਗਦਾ ਕੋਈ ਮੰਗਣੀ ਹੋਣੀ ਚੀਜ਼ ਇਹਨੇ, ਤਾਂ ਹੀ ਫੋਨ ਕਰਨ ਡਈ ਆ, ਉੱਦਾਂ ਤਾਂ ਕਰਦੀ ਨਹੀਂ ਹੈਗੀ। ਪਤਾ ਨਹੀਂ ਕਿਹੜੀ ਚੀਜ਼ ਮੰਗਣੀ ਹੋਣੀ ਹੈ। ਹੁਣ ਮੈਂ ਮੰਮੀ ਨੂੰ ਕੀ ਦੱਸਾਂ ਵੀ ਇਹ ਤਾਂ ਮੰਗਦੀ ਰਹਿੰਦੀ ਮੇਰੇ ਕੋਲੋਂ, ਕੋਈ ਨਾ ਕੋਈ ਚੀਜ਼ ਮੰਗਦੀ ਰਹਿੰਦੀ ਜਾਂ ਪੈਸੇ ਮੰਗਦੀ ਰਹਿੰਦੀ। ਮੈਂ ਕਿੱਥੋਂ ਦੇਵਾਂ ਇਹਨੂੰ ਪੈਸੇ? ਨਾਲੇ ਏਦਾਂ ਚੰਗਾ ਲੱਗਦਾ ਬੰਦਾ ਮੰਗਦਾ?